ਬੀਬੀ ਹਰਸਿਮਰਤ ਕੌਰ ਨੇ ਇਲੈਕਸ਼ਨਾਂ ਤੋਂ ਪਹਿਲਾਂ ਕਿਹਾ ਸੀਗਾ ਕਿ ਮੈਂ ਮਾਲਵੇ ਦੇ ਵਿੱਚ CANCER ਦਾ ਹਸਪੀਟਲ ਬਣਵਾਉਂਗੀ। ਬਾਦਲ ਸਾਹਿਬ ਦੇ ਪਾਰਟੀ ਦੇ ਮੈਨੀਫੈਸਟੋ ਵਿੱਚ ਹੈਗਾ ਕਿ ਅਸੀਂ CANCER ਦਾ ਪੂਰੇ ਇਲਾਜ ਦਾ ਇਹ ਕਰਾਂਗੇ ਪ੍ਰਬੰਧ। ਅੱਜ ਜਿਹੜੇ ਲੋਕਾਂ ਨੂੰ CANCER ਹੋ ਰਿਹਾ ਹੈ, ਉਹ ਬਠਿੰਡੇ ਤੋਂ ਇੱਕ ਗੱਡੀ ਚੱਲਦੀ ਹੈ ਬੀਕਾਨੇਰ ਦੀ, ਉਹਦੇ ਉੱਤੇ ਬੀਕਾਨੇਰ ਇਲਾਜ ਲਈ ਜਾ ਰਹੇ ਆ। ਉਸ ਗੱਡੀ ਦਾ ਨਾਮ ਵੀ CANCER ਐਕਸਪ੍ਰੈਸ ਰੱਖਤਾ ਲੋਕਾਂ ਨੇ। ਜਿਹੜੇ ਗਰੀਬ ਆਦਮੀ ਹੈ, ਤੁਹਾਡੇ ਸਾਰੇ ਵਰਗੇ, ਮੇਰੇ ਵਰਗੇ, ਇਹਨਾਂ ਦੇ ਲਈ ਕੋਈ CANCER ਦਾ ਇਲਾਜ ਨਹੀਂ ਹੈ ਇੱਥੇ। ਮਾਤਾ ਸੁਰਿੰਦਰ ਕੌਰ ਇੱਕ ਸਾਲ ਪੂਰਾ ਨਿਊਯਾਰਕ ਦੇ ਬੈਸਟ ਹਸਪੀਟਲ ਦੇ ਵਿੱਚ ਰਹਿ ਕੇ ਆਏ ਹੈ, CANCER ਦੀ ਟ੍ਰੀਟਮੈਂਟ ਹੋਈ ਹੈ, ਸਰਕਾਰੀ ਖਰਚ ਹੋਇਆ। ਬਾਦਲ ਸਾਹਿਬ ਤੇ ਉਹਨਾਂ ਦਾ ਸਾਰਾ ਸਿਲਸਿਲਾ ਸਰਕਾਰੀ ਖਰਚ ਤੇ ਮਾਤਾ ਜੀ ਨੂੰ ਉੱਥੇ ਮਿਲਣ ਗਿਆ। ਡਿਪਟੀ ਚੀਫ ਮਿਨਿਸਟਰ ਜੀ ਉਹ ਵੀ ਗਏ ਹੈ। ਫਿਰ ਕਵਲਜੀਤ ਸਿੰਘ ਬਰਾੜ, ਜਿਹੜਾ ਸਾਡਾ ਇਹ ਮੁਕਤਸਰ ਦਾ ਐਮਐਲਏ ਹੈ, ਉਹਨੂੰ ਵੀ ਵਿਚਾਰੇ ਨੂੰ CANCER ਹੋਇਆ ਹੋਇਆ, ਉਹ ਵੀ ਉਸੇ ਹਸਪੀਟਲ ਨਿਊਯਾਰਕ ਦੇ ਵਿੱਚ ਟ੍ਰੀਟਮੈਂਟ ਕੋਈ ਸਾਲ ਤੋਂ ਜ਼ਿਆਦਾ ਲੈ ਰਿਹਾ। ਪਰ ਜੇ ਕਾਨੂੰਨ ਸਾਰਿਆਂ ਲਈ ਇੱਕੋ ਹੈ ਤਾਂ ਫਿਰ ਅਸੀਂ ਸਾਰੇ ਨਿਊਯਾਰਕ ਕਿਉਂ ਨਹੀਂ ਜਾ ਸਕਦੇ ਹੈਗੇ? ਦੂਜੇ ਲੋਕਾਂ ਦੇ ਕੋਲੇ, ਪਲੀਜ਼, ਦੂਜੇ ਲੋਕਾਂ ਦੇ ਕੋਲੇ ਟ੍ਰੀਟਮੈਂਟ ਦੇ ਲਈ ਇੱਥੇ PUNJAB ਦੇ ਵਿੱਚ ਕੋਈ ਇਲਾਜ ਹੀ ਨਹੀਂ ਹੈ।